ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਹਾਂ ਜੀ। ਇੱਕ ਤਾਂ ਸੂਇਆ ਸਵਾਇਆ ਨਾਗਾ ਤੇ ਮਗਰ ਟੌਪ ਦੀ ਬਰੀਡ ਦੀ ਵੱਛੀ ਹੈ ਜੀ, ਇੱਕ ਗੱਭਣ ਆ, ਗਰਮੀਆਂ ਦਾ ਤੋਹਫਾ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952।
ਠੀਕ ਆ ਬਾਈ, ਇੱਕ ਨੰਬਰ ਤੋਂ ਸੂਈ ਸਵਾਈ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਜੀ?
ਦੂਜਾ ਸੂਆ ਸੂਈ ਬਈ ਜੀ।
ਕਦੋਂ ਸੂਈ ਹੈ ਜੀ ਇਹ?
ਕੱਲ ਦੀ ਸੂਈ ਹੈ ਬਾਈ।
ਕੱਲ ਦੀ ਸੂਈ ਹੈ ਜੀ, ਡਨ ਆ ਜੀ?
ਜਮਾ ਓਕੇ ਬਾਈ।
ਬੱਚਾ ਕੀ ਦਿੱਤਾ ਜੀ?
ਵੱਛੀ ਆ ਬਾਈ, ਬਹੁਤ ਚੰਗੀ।
ਕਿਹੜੇ ਸੀਮਨ ਦੀ ਹੈ ਜੀ?
ਯਾਰ ਵੱਛੀ ਉਹਨਾਂ ਨੇ ਕਿਹਾ ਸੈਕਸ ਸੀਮਨ ਤੋਂ ਹੀ ਲਵਾਇਆ ਵਾ।
ਠੀਕ ਆ ਜੀ।
ਤੇ ਆਪਣਾ ਗੱਭਣ ਦਾ ਸੌਦਾ ਹੋਇਆ ਸੀ ਕੱਲ ਉਹਨਾਂ ਨਾਲ।
ਠੀਕ ਹੈ ਬਾਈ।
ਤੇ ਉਹਨਾਂ ਨੇ ਗਾਰੰਟੀ ਦਿੱਤੀ, ਉਹ ਕਹਿੰਦੇ ਬਈ ਵੱਛੀ ਦੇਣੀ ਗਾਣੇ ਯਾਰ।
ਅੱਛਾ ਜੀ।
ਹਾਂ।
ਸੈਕਸਡ ਸੀਮਨ ਦੀ।
ਹਾਂ।
ਹਾਂ, ਡੈਨਮਾਰਕ ਦਾ ਕਿ ABS ਦਾ ਬਾਈ?
ਯਾਰ ਆਏਂ ਨੇ ਉਹ ਕਹਿੰਦੇ ਸਾਡੇ ਲਿਖਿਆ ਪਿਆ ਤੇ ਰਿਕਾਰਡ ਦੇ ਦਾਂਗੇ ਜਦੋਂ ਕਹੇਗਾ ਆਪਾਂ ਦੇ ਦਾਂਗੇ, ਕੋਈ ਚੱਕਰ।
ਹਾਂਜੀ। ਜਿਹੜਾ ਲੈ ਕੇ ਜਾਊਗਾ। ਠੀਕ ਹੈ। ਹੁਣ ਬਾਈ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ ਹੈ ਜੀ?
ਯਾਰ ਬਾਈ ਇੱਕ ਚ ਬਾਈ ਕੱਲ ਸ਼ਾਮੀ ਹੋਈ ਤੇ ਇੱਕ ਸੁਬਾਹ ਹੋਈ ਆ।
ਹਾਂਜੀ।
ਤੇ 10 ਕਿਲੋ ਦੇ ਅੰਦਰ ਬਾਹਰ ਹੋਊਗਾ ਇਹ, ਬਾਹਲਾ ਨਹੀਂ ਤੈਨੂੰ ਮੈਂ ਕਹਿੰਦਾ 12 13 ਹੋਊਗਾ।
ਠੀਕ ਹੈ। 10 ਸਾਫ਼ ਨਹੀਂ ਹੋਈ ਅੱਜ, 10 ਕਿਲੋ ਦੇ ਆਸ-ਪਾਸ ਮੰਨ ਕੇ ਆ ਜੀ।
ਹਜੇ ਸਾਫ਼ ਨਹੀਂ ਹੋਈ ਪੂਰੀ ਚੰਗੀ ਤਰ੍ਹਾਂ। ਹਾਂ। ਹਾਂ।
ਦੁੱਧ ਕਿੰਨਾ ਕੁ ਪਾ ਜੂ ਬਾਈ?
ਦੁੱਧ ਬਈ ਯਾਰ ਬਾਹਲਾ ਨਹੀਂ, 16-17 ਕਿਲੋ ਵੈੜ ਦੁੱਧ ਬਾਜੂ ਵਾਲੇ ਦਾ ਉਹਨਾਂ ਦੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ।
15 ਪਲੱਸ ਉਹ ਕਹਿੰਦੇ ਪਹਿਲੇ ਸੂਏ ਚ ਹੋਇਆ ਸੀ।
ਠੀਕ ਹੈ।
ਨਾਗ ਆਇਆ ਵਾ ਸੀ ਉਹਨਾਂ ਦੇ ਘੱਟੋ ਘੱਟ 35 36 ਪਸ਼ੂ ਵਿੱਚ ਮੱਝਾਂ ਝੋਟੀਆਂ ਗਾਈਆਂ ਗੁਈਆਂ, 35 36 ਪਸ਼ੂ ਚੰਗੇ ਪਸ਼ੂ ਸੀ।
ਠੀਕ ਹੈ ਜੀ। ਠੀਕ ਹੈ ਜੀ। ਸੂਆ ਬਾਈ ਦੱਸਦਾ ਜੀ ਦੂਜਾ ਸੂਈ ਆ, ਕੱਲ ਦੀ ਸੂਈ ਆ, ਮਗਰ ਸੈਕਸਡ ਸੀਮਨ ਦੀ ਵੱਛੀ ਆ।
ਹਾਂ।
ਆਪ ਵੀ ਕਰਮ ਵਾਲੀ ਬਰੀਡ ਵਾਈਜ਼ ਪੂਰੀ ਚੰਗੀ ਆ ਤੇ ਵੱਛੀ ਦਾ ਟੌਪ ਦੀ ਹੈ ਹੀ ਹੈ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਗੈਪ ਤੇ ਲੱਗਿਆ ਥਣ, ਹੱਥੀ ਚਵਾਈ ਵਾਲੇ ਥਣਾਂ ਦੀ ਡਨ ਆ ਬਾਈ।
ਹਾਂ ਹਾਂ, ਜ਼ਿਆਦਾ ਨਹੀਂ, ਓਕੇ ਬਈ।
ਠੀਕ ਆ ਜੀ, ਵੱਛੀ ਚੈੱਕ ਕਰੋ ਜੀ।
ਭਲਾਂ ਦੀ ਕੋਈ ਮਸ਼ੀਨ ਤੇ ਚਵਾਈ ਕਰ ਲੇ, ਭਲਾਂ ਹੱਥੀਂ ਕਰ ਲੇ ਬਈ।
ਠੀਕ ਹੈ ਜੀ। ਪਿੰਕ ਨੋਜ਼ ਵਾਲੀ ਜਿਹਨੂੰ ਕਹਿੰਦੇ ਆ, ਆਹ ਦੇਖੋ ਜੀ ਪਿੰਕ ਨੋਜ਼ ਵਾਲੀ ਸੈਕਸਡ ਸੀਮਨ ਦੀ, ਚੰਗਾ ਰਿਕਾਰਡ ਤੁਹਾਨੂੰ ਮਿਲ ਜੂਗਾ ਜੀ।
ਹਾਂ।
ਦੇਖ ਸਕਦੇ ਹੋ ਕੁਆਲਿਟੀ ਦੇ ਪੱਖ ਤੋਂ ਅੰਤ ਕੋਈ ਨਹੀਂ, ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਉਹਨਾਂ ਨੇ ਪਰਖ ਕਰ ਹੀ ਲੈਣੀ ਆ ਜੀ। ਤੇ ਆਪ ਵੀ ਕਰਮ ਵਾਲੀ ਚੰਗੀ ਆ। ਬੌਲਾ ਨੈਟ 10 ਕਿਲੋ ਆ ਜੀ, ਤਸੱਲੀ ਤੁਸੀਂ ਕਰਨੀ, ਦੋ ਟਾਈਮ ਚੋਲੋ, ਚਾਰ ਚੋਲੋ ਤੇ ਚਾਹੇ ਛੇ ਚੋਲੋ। ਡਿਮਾਂਡ ਵੀਰੇ ਦੀ?
50 ਦੇ ਵਿੱਚੋਂ ਮਾਨਤਨ ਕਰ ਦਿਆਂਗੇ ਬਈ।
50,000 ਚੋਂ।
ਹਾਂ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਕੀਤੀ ਹੈ ਬਾਈ, ਕਹਿੰਦਾ 50,000 ਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ।
ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਬਈ ਦੂਜਾ ਸੂਆ ਸੂਣਾ ਵੈੜ ਨੇ।
ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਹੈ ਜੀ?
ਤੇ ਹਜੇ ਬਈ ਦਿਨ 12 13 ਪਏ ਆ।
ਕ੍ਰੋਸ ਜਾਂ ਅੰਗ ਪੈ ਜਾਂਦਾ ਸਾਹੀਵਾਲ ਦਾ ਕ੍ਰੋਸ ਜਾਂ।
ਹਾਂ, ਕ੍ਰੋਸ ਅੰਗ, ਹਾਂ।
ਤੇ ਪੂਛ ਬਾਈ ਪਹਿਲੇ ਵੀ ਟੁੱਟੀ ਵੇ?
ਪਹਿਲਾਂ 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 ਬਾਈ।
ਠੀਕ ਹੈ ਜੀ।
ਹਾਂ।
ਥਣਾ ਦੀ ਓਕੇ ਹੈ ਜੀ?
ਹਾਂ, ਥਣਾਂ ਦੀ ਓਕੇ ਆ ਬਾਈ, ਇਹ ਗੂੰਦ ਹੀ ਆਉਂਦੀ ਹੈ।
ਸੀਲ ਸਲੱਗ ਵੀ ਪੂਰੀ ਹੈ ਜੀ।
ਹਾਂ ਹਾਂ ਹਾਂ।
ਤੋਰ ਕੇ ਦਿਖਾ ਦੀ। ਦਿਨ ਕਿੰਨੇ ਪਏ ਜੀ?
12-13 ਦਿਨ ਪਏ ਬਾਈ ਹਜੇ।
12 13 ਪਏ ਆ। ਸੂਆ ਦੂਜਾ ਸੂੰਦੀ ਹੈ ਜੀ?
ਹਾਂ ਬਾਈ, ਦੂਜਾ।
ਦੂਜਾ ਸੂੰਦੀ ਆ, 12 13 ਦਿਨਾਂ ਦੀ ਕੱਚੀ ਹੈ। ਅੰਗ ਕ੍ਰੋਸ ਆ ਜਾਂਦਾ, ਪੂਛ ਬਾਈ ਦੱਸਦਾ ਕਿ ਪਹਿਲਾਂ ਤੋਂ ਹੀ ਟੁੱਟੀ ਹੋਈ ਆ। ਥੋੜਾ ਜਿਹਾ ਕੈਮਰੇ ਤੋਂ ਡਰਦੇ ਪਸ਼ੂ। ਤਿਆਰੀ ਕਰਮ ਵਾਲੀ ਨੇ ਹਜੇ ਸ਼ੁਰੂ ਹੀ ਕੀਤੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਗੈਪ ਤੇ ਲੱਗੇ ਹੋਏ ਆ। ਹੱਥੀਂ ਚਵਾਈ ਵਾਲਾ ਥਣ ਆ, ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ ਜੀ। ਜੱਜਮੈਂਟ ਉਹ ਹਿਸਾਬ ਨਾਲ ਲਾਇਓ, ਜੇ 15 ਦਿਨਾਂ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਕਿੰਨਾ ਕੁ ਦੁੱਧ ਦਿੱਤਾ ਬਈ ਪਹਿਲੇ ਸੂਏ?
ਪਹਿਲੇ ਸੂਏ ਬਈ ਉਹ ਕਹਿੰਦੇ 11-12 ਕਿਲੋ, ਅਸੀਂ ਦਰਮਿਆਨੀ ਸੇਵਾ ਦੇ ਚੋਇਆ ਕਰੇ, ਤਿੰਨ ਕੁ ਪਸ਼ੂ ਸੀ ਉਹਨਾਂ ਦੇ ਰੱਖੇ।
ਠੀਕ ਹੈ ਜੀ।
ਤੇ ਬਾਹਲਾ ਨਹੀਂ, 12-13 ਕਿਲੋ ਦੁੱਧ ਐਤਕੀ ਪਾ ਹੀ ਦੇਊਗੀ ਯਾਰ।
ਠੀਕ ਹੈ ਜੀ।
ਹਾਂ।
ਇਹਦੀ ਡਿਮਾਂਡ ਫਿਰ ਬਾਈ?
ਇਹਦੀ ਡਿਮਾਂਡ ਯਾਰ ਫੋਨ ਤੇ ਕਰ ਲਾਂਗੇ ਬਈ, ਇਹ ਦਿਨ ਪਏ ਆ 12-13 ਯਾਰ।
ਕੱਚੀ ਹੈ।
ਹਾਂ।
ਠੀਕ ਹੈ ਜੀ। ਇਹਦੀ ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ, ਕਿਉਂਕਿ ਵੀਰੇ ਕੱਚੀ ਆ। ਅੱਜ ਦਾ ਮੁੱਲ ਭਾਅ 'ਚ ਜਾਇਜ਼ ਹੋਊਗਾ ਤੇ ਜਿੱਦੇ ਤਿਆਰ ਹੋਊਗੀ ਉੱਦੇ ਦਾ ਮੁੱਲ ਉੱਦੇ ਹੋਊਗਾ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।